ਮੰਤਰ ਨੰਬਰ ਹੈਗਾ ਜੀ 72। ਇਹ ਖਵਾਜਾ ਜੀ ਦਾ ਮੰਤਰ ਤੇ ਰੈਂਪਾ ਘੋਰੀ ਜੀ ਦਾ। ਖਵਾਜਾ ਜੀ ਦਾ ਮੰਤਰ ਆ, ਰੈਂਪਾ ਘੋਰੀ ਦਾ ਪਹਿਰਾ ਪੱਟਣ ਲਈ ਇਹ ਕਿਰਿਆ ਸਾਰੀ ਥੋੜ੍ਹੀ ਜਿਹੀ ਇਹ ਲੰਮੀ ਆ ਕਾਫੀ, ਇਹਦੇ 'ਚ ਵੀਡੀਓ ਲੰਮੀ ਜ਼ਰੂਰ ਹੋ ਜੂਗੀ। ਸਾਰੀ ਵੀਡੀਓ ਸੁਣਿਓ, ਸਕਿੱਪ ਨਾ ਕਰਿਓ, ਫਿਰ ਤੁਹਾਨੂੰ ਪਤਾ ਲੱਗੂਗਾ। ਇਹ 'ਚ ਵਿਧੀ ਵੀ ਦੱਸੀ ਵੀ ਆ, ਕੰਮ ਵੀ ਦੱਸਿਆ ਵਾ ਤੇ ਰੈਂਪਾ ਘੋਰੀ ਦਾ ਪਹਿਰਾ ਪੱਟਣ ਲਈ ਵੀ ਦੱਸਿਆ ਵਾ। ਸਾਡਾ ਚੈਨਲ ਹੈਗਾ ਜੀ YouTube ਦਾ ਓਮ ਨਮੋ ਆਦੇਸ਼ 9438, ਸਕਰੀਨ ਦੇ ਉੱਪਰ ਫਲੈਸ਼ ਹੋ ਰਿਹਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗੀਆਂ। ਕਈਆਂ ਵੀਰ ਭੈਣ ਭਰਾਵਾਂ ਦੇ ਘਰ ਦੇ ਵਿੱਚੋਂ ਗੰਦੇ ਸਮੈਲ ਜ਼ਰੂਰ ਆਉਂਦੀ ਆ, ਜਾਂ ਜਿਹੜੇ ਵੀਰ ਗੱਦੀ ਦਾ ਕੰਮ ਕਰਦੇ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਡੇ ਘਰੇ ਘੋਰੀ ਦਾ ਪਹਿਰਾ ਲੱਗ ਗਿਆ। ਇਸ ਪਹਿਰੇ ਦੇ ਨਾਲ ਆਪਣੇ ਆਪ ਦੇ ਵਿੱਚੋਂ ਗੰਦੀ ਸਮੈਲ ਆਊਗੀ, ਸਦਾ ਨੀਂਦ ਆਉਂਦੀ ਰਹੂਗੀ ਤੇ ਬਣਦੇ ਕੰਮ ਵਿਗੜਦੇ ਰਹਿਣਗੇ। ਉਹਨੂੰ ਪੱਟਣ ਵਾਸਤੇ ਇਹ ਵਿਧੀ ਆ ਤੇ ਇੱਕ ਮੰਤਰ ਆ। ਕੋਈ ਵੀ ਇਨਸਾਨ ਇਹਨੂੰ ਕਰ ਸਕਦਾ, ਚਾਹੇ ਕੋਈ ਗੁਰੂ ਵਾਲਾ ਚਾਹੇ ਕੋਈ ਬਿਨਾਂ ਗੁਰੂ ਵਾਲਾ। ਇਹ ਵਿਧੀ ਦਾ ਦੱਸਣ ਜਾ ਰਿਹਾ ਜਿਹਦੇ ਨਾਲ ਤੁਹਾਡੇ ਗੱਦੀ ਦੇ ਵਿੱਚੋਂ ਘੋਰੀ ਦਾ ਪਹਿਰਾ ਪੱਟਿਆ ਜਾਊਗਾ ਤੇ ਘਰ ਦੇ ਵਿੱਚੋਂ ਪਹਿਰਾ ਪੱਟਿਆ ਜਾਊਗਾ। ਸਭ ਤੋਂ ਭੈੜਾ ਪਹਿਰਾ ਘੋਰੀ ਦਾ ਏ। ਜਦੋਂ ਇਹ ਆ ਜਾਂਦਾ ਉਦੋਂ ਫਿਰ ਆਪਣੇ ਘਰ ਦੇ ਪਿੱਤਰ ਦੇਵਤਾ, ਦੇਵਤਾ, ਸੁੱਚੀਆਂ ਸ਼ਕਤੀਆਂ ਘਰ ਦੇ ਵਿੱਚੋਂ ਵਾਸ ਛੱਡ ਦਿੰਦੀਆਂ। ਉਹਨਾਂ ਸ਼ਕਤੀਆਂ ਨੂੰ, ਸੁੱਚੀਆਂ ਨੂੰ, ਸਾਤਵਿਕ ਸ਼ਕਤੀਆਂ ਨੂੰ ਬੁਲਾਉਣਾ ਤੇ ਘੋਰੀ ਦਾ ਪਹਿਰਾ ਪੱਟਣਾ, ਉਹਦੇ ਵਾਸਤੇ ਇਹ ਸਾਰੀ ਵਿਧੀ ਆ ਤੇ ਮੰਤਰ ਤੁਹਾਨੂੰ ਦੇਣ ਜਾ ਰਿਹਾ। ਵੀਡੀਓ ਨੂੰ ਜ਼ਰੂਰ ਦੇਖਿਓ, ਸਾਰੀ ਚੰਗੀ ਤਰ੍ਹਾਂ ਦੇਖਿਓ, ਸੁਣਿਓ। ਇਹ ਮੰਤਰ ਸਿਰਫ 3 ਦਿਨ ਵਿੱਚ ਘੋਰੀ ਦਾ ਪਹਿਰਾ ਕਿਸੇ ਵੀ ਤਰ੍ਹਾਂ ਦਾ ਹੋਵੇ ਉਸ ਨੂੰ ਪੱਟਣ ਜਾਂ ਹਟਾਉਣ ਵਿੱਚ ਦਮ ਰੱਖਦਾ। 3 ਦਿਨ ਇਹ ਵਿਧੀ ਕਰਨੀ ਹੁੰਦੀ ਹੈ ਜੀ। ਤਿੰਨਾਂ ਦਿਨਾਂ ਦੇ ਵਿੱਚ ਵਿੱਚ ਘੋਰੀ ਦਾ ਪਹਿਰਾ ਪੱਟਿਆ ਜਾਂਦਾ। ਨਿਸ਼ਾਨੀਆਂ ਕੀ ਹੁੰਦੀਆਂ? ਜਦੋਂ ਘੋਰੀ ਲੱਗਦਾ ਉਦੋਂ ਇਹ ਨਿਸ਼ਾਨੀਆਂ ਹੁੰਦੀਆਂ। ਇਨਸਾਨ ਵਿੱਚੋਂ ਬਦਬੂ ਆਉਂਦੀ ਹੈ ਤੇ ਘਰ ਵਿੱਚੋਂ ਬਦਬੂ ਆਉਂਦੀ ਹੈ, ਜਿਸ ਨਾਲ ਘਰ ਵਿੱਚ ਜੋ ਪਿੱਤਰ ਜਾਂ ਕੋਈ ਵੀ ਸ਼ਕਤੀ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ, ਜਿਸ ਨਾਲ ਉਸ ਘਰ ਵਿੱਚ ਬਿਮਾਰੀਆਂ ਤੇ ਦਰਿੱਦਰਤਾ ਆ ਜਾਂਦੀ ਹੈ।
ਕੰਮ ਤੁਹਾਨੂੰ ਮੈਂ ਦੱਸਤਾ ਜੀ, ਆਪਣਾ ਪਹਿਰਾ ਲੱਗਣ ਦੀਆਂ ਨਿਸ਼ਾਨੀਆਂ ਦੱਸਤੀਆਂ, ਕੰਮ ਦੱਸਤਾ ਕਿਵੇਂ ਉਹ ਕਰਦਾ ਇਹ ਕੰਮ। ਇਹ 3 ਦਿਨ ਹੀ ਕਰਨਾ ਹੁੰਦਾ, ਕੰਮ ਕਰ ਦਿੰਦਾ ਆਪਣਾ। ਸਮਾਨ ਕੀ ਕੀ ਲੱਗਣਾ ਜੀ? ਇਹ 3 ਦਿਨ ਰੈਗੂਲਰ ਕਰਨੀ ਹੈ, ਕਿਸੇ ਵੀ ਦਿਨ ਕਰ ਸਕਦੇ ਹਾਂ ਆਪਾਂ, ਕੋਈ ਵੀ ਦਿਨ ਵਾਰ ਹੋਵੇ ਆਪਾਂ 3 ਦਿਨ ਕਰ ਸਕਦੇ ਹਾਂ, ਪਰ ਲਗਾਤਾਰ 3 ਦਿਨ ਕਰਨੀ ਹੈ। 2 ਲੱਡੂ ਲੈਣੇ ਆ ਜੀ, 7 ਪਤਾਸੇ ਲੈਣੇ ਆ, ਇੱਕ ਰੋਟੀ ਮਿੱਠੀ, ਇੱਕ ਰੋਟੀ ਨਮਕ ਵਾਲੀ ਮਿਰਚਾਂ ਵਾਲੀ ਤੇ ਸਰ੍ਹੋਂ ਦੇ ਤੇਲ ਨਾਲ ਚੋਪੜੀ ਹੋਵੇ। ਸਮਾਨ ਮੈਂ ਵਿਧੀ ਤੁਹਾਨੂੰ ਦੱਸਣ ਜਾ ਰਿਹਾ, ਇਹ ਗੌਰ ਨਾਲ ਸੁਣ ਲਿਓ। 3 ਦਿਨ ਰੈਗੂਲਰ ਕਰਨਾ, ਕਿਸੇ ਵੀ ਦਿਨ ਕਰ ਸਕਦੇ ਆ, ਕਿਸੇ ਵੀ ਦਿਨ ਤੋਂ ਸ਼ੁਰੂ ਕਰ ਲਓ, 3 ਦਿਨ ਲਗਾਤਾਰ ਕਰਨਾ। 2 ਲੱਡੂ ਲੈਣੇ ਆ, 7 ਪਤਾਸੇ ਲੈਣੇ ਆ, ਇੱਕ ਰੋਟੀ ਮਿੱਠੀ ਲੈਣੀ ਆ, ਇੱਕ ਰੋਟੀ ਨਮਕ ਤੇ ਮਿਰਚਾਂ ਵਾਲੀ ਲੈਣੀ ਆ, ਸਰ੍ਹੋਂ ਦੇ ਤੇਲ ਨਾਲ ਚੋਪੜਨੀਆਂ। ਇਹ ਸਾਰਾ ਸਮਾਨ ਅਤੇ 7-7 ਟਿੱਕੇ ਕਾਜਲ ਤੇ 7-7 ਟਿੱਕੇ ਸੰਧੂਰ ਦੇ ਲਾਉਣੇ ਆ। ਜਿੰਨਾ ਵੀ ਸਮਾਨ ਲਿਆ ਆਪਾਂ ਰੋਟੀਆਂ ਤੇ ਦੋਨਾਂ ਤੇ 7 ਟਿੱਕੇ ਸੰਧੂਰ ਦੇ, 7 ਟਿੱਕੇ ਕਾਜਲ ਦੇ ਕਾਲੇ ਲਾ ਲੈਣੇ ਆ। ਇੱਕ ਰੋਟੀ ਦੇ 7 ਟਿੱਕੇ ਕਾਲੇ, 7 ਟਿੱਕੇ ਸੰਧੂਰ ਵਾਲੇ ਦੋਨਾਂ ਰੋਟੀਆਂ ਤੇ ਲਾਉਣੇ ਆ, ਸਰ੍ਹੋਂ ਦੇ ਤੇਲ ਨਾਲ ਚੋਪੜ ਕੇ। 2 ਸਿਗਰਟਾਂ। ਇਹ ਸਾਰਾ ਸਮਾਨ ਇੱਕ ਲਿਫਾਫੇ ਵਿੱਚ ਪਾ ਲੈਣਾ। ਜਿਹੜਾ ਤੁਹਾਨੂੰ ਸਮਾਨ ਦੱਸਿਆ ਮੈਂ, 2 ਲੱਡੂ, 7 ਪਤਾਸੇ, ਇੱਕ ਰੋਟੀ ਮਿੱਠੀ, ਇੱਕ ਰੋਟੀ ਨਮਕ ਵਾਲੀ ਤੇ ਸਰ੍ਹੋਂ ਦੇ ਤੇਲ ਨਾਲ ਚੋਪੜੀਆਂ ਹੋਣ ਤੇ 7-7 ਟਿੱਕੇ ਲਾਏ ਹੋਣ ਕਾਜਲ ਦੇ, 7 ਟਿੱਕੇ ਸੰਧੂਰ ਦੇ, 2 ਸਿਗਰਟਾਂ। ਇਹ ਸਾਰਾ ਸਮਾਨ ਇੱਕ ਲਿਫਾਫੇ 'ਚ ਪਾ ਲੈਣਾ ਹੈਗਾ ਤੇ ਦੂਜੇ ਪਾ ਦੇਣਾ ਤੇ 2 ਸਵਾਹ ਦੀਆਂ ਪਿੰਨੀਆਂ, ਠੀਕ ਹੈ ਜੀ, ਤੇ 2 ਸਵਾਹ ਦੀਆਂ ਪਿੰਨੀਆਂ ਤੇ ਅਲੱਗ ਤੋਂ ਕੱਚੇ ਚੌਲ। ਆ ਸਵਾਹ ਦੀਆਂ ਪਿੰਨੀਆਂ ਤੱਕ ਆਪਾਂ ਇੱਕ ਲਿਫਾਫੇ 'ਚ ਸਾਰਾ ਸਮਾਨ ਪਾ ਲੈਣਾ। ਉਦੋਂ ਬਾਅਦ 'ਚ ਇੱਕ ਅਲੱਗ ਤੋਂ ਹੋਰ ਕੁਛ ਕਰਨਾ, ਉਹ ਤੁਹਾਨੂੰ ਦੱਸਣ ਜਾ ਰਿਹਾ। ਕੱਚੇ ਚੌਲ ਲੈਣੇ ਨੇ 300 ਗ੍ਰਾਮ, ਉਹਨਾਂ ਚੌਲਾਂ ਨੂੰ ਵੀ ਕਿਸੇ ਲਿਫਾਫੇ ਦੇ ਵਿੱਚ ਪਾ ਲੈਣਾ। ਉਹਦੇ ਉੱਪਰ ਖੰਡ ਪਾ ਲੈਣੀ 1 ਚਮਚਾ, 1 ਚਮਚਾ ਦੇਸੀ ਘਿਓ ਦਾ ਪਾ ਲੈਣਾ, 7 ਇਲਾਇਚੀਆਂ, 7 ਲੌਂਗ, ਇਹ ਵੀ ਇੱਕ ਅਲੱਗ ਲਿਫਾਫੇ 'ਚ ਪਾ ਲੈਣਾ। ਦੋਨੇ ਲਿਫਾਫੇ ਲੈ ਕੇ ਆਪਣੇ ਘਰ ਵਿੱਚ ਵਾਰ ਲੈਣੇ ਆ ਤੇ ਨਦੀ ਦੇ ਜਾਂ ਪਾਣੀ ਦੇ ਕਿਨਾਰੇ ਤੇ ਜਾ ਕੇ ਬੈਠ ਜਾਣਾ। ਸਮਝ ਆ ਗਈ ਹੋਊਗੀ। ਸਵਾਹ ਦੀਆਂ ਪਿੰਨੀਆਂ ਤੱਕ ਤਾਂ ਜੀ ਆਪਾਂ ਇੱਕ ਲਿਫਾਫੇ 'ਚ ਪਾਉਣੀਆਂ, ਦੂਜੇ ਲਿਫਾਫੇ ਦੇ ਵਿੱਚ ਕੱਚੇ ਚੌਲ ਲੈਣੇ 300 ਗ੍ਰਾਮ, 1 ਚਮਚਾ ਖੰਡ ਦਾ, 1 ਚਮਚਾ ਦੇਸੀ ਘਿਓ ਦਾ, 7 ਇਲਾਇਚੀਆਂ, 7 ਲੌਂਗ। ਇਹ ਸਾਰੀਆਂ ਚੀਜ਼ਾਂ ਹੋਰ ਅਲੱਗ ਲਿਫਾਫੇ 'ਚ ਪਾਉਣੀਆਂ ਨੇ। 2 ਲਿਫਾਫੇ ਆਪਣੇ ਹੋ ਜਾਣਗੇ, ਦੋਵਾਂ 'ਚ ਆਪਣਾ ਸਮਾਨ ਹੋ ਜਾਊਗਾ। ਉਹ ਤੁਹਾਨੂੰ ਵੀਡੀਓ 'ਚ ਮੈਂ ਸਾਰਾ ਕੁਝ ਦੱਸ ਹੀ ਦਿੱਤਾ। ਤੇ ਫਿਰ ਆਪਾਂ ਕਿਸੇ ਵੀ ਪਾਣੀ ਦੇ ਕਿਨਾਰੇ ਤੇ ਜਾ ਕੇ ਜਿਹੜਾ ਮੰਤਰ ਤੁਹਾਨੂੰ ਮੈਂ ਦੇਊਂਗਾ ਉਹਦੇ ਇੱਕ ਮਾਲਾ ਜਾਪ ਕਰਨੀ ਉੱਥੇ ਬਹਿ ਕੇ, ਤੇ ਖਵਾਜਾ ਪੀਰ ਜੀ ਨੂੰ ਬੇਨਤੀ ਕਰਨੀ ਹੈ ਵੀ ਮਹਾਰਾਜ ਸਾਡੇ ਘਰੋਂ ਘੋਰੀ ਦਾ ਪਹਿਰਾ ਪੱਟ ਦਿਓ, ਅਸੀਂ ਤੁਹਾਡੀ ਕੜਾਹੀ ਦੇਵਾਂਗੇ। ਠੀਕ ਹੈ ਜੀ, ਇੰਨੀ ਅਰਦਾਸ ਬੇਨਤੀ ਕਰਨੀ ਹੈ। ਹਰ ਰੋਜ਼ ਇੱਕ ਮਾਲਾ ਜਾਪ ਕਰਨੀ, ਹਰ ਰੋਜ਼ ਇਸੇ ਤਰ੍ਹਾਂ ਹੀ ਵਿਧੀ ਕਰਨੀ ਹੈ।
ਪਾਣੀ ਦੇ ਕਿਨਾਰੇ ਤੇ ਜਾ ਕੇ ਕਰਨੀ ਆ। ਜਦੋਂ ਆਪਣਾ ਇਹ ਕੰਮ ਹੋ ਜਾਊਗਾ, ਜਦੋਂ ਵੀ ਆਪਣਾ ਇਹ ਵਿਧੀ ਕਰਨ ਤੋਂ ਬਾਅਦ 'ਚ ਆਪਣੇ ਤੋਂ ਘੋਰੀ ਦਾ ਪਹਿਰਾ ਪੱਟਿਆ ਜਾਊਗਾ, ਤਾਂ ਉਦੋਂ ਆਪਾਂ ਖਵਾਜਾ ਜੀ ਦੀ ਕੜਾਹੀ ਕਰਨੀ ਆ। 1.25 ਕਿਲੋ ਚੌਲ ਲੈ ਲੈਣੇ ਆ, ਉਹਨਾਂ ਨੂੰ ਬਣਾ ਲੈਣਾ, ਨਿਆਜ਼ ਬਣਾ ਲੈਣੀ ਆ। ਤੇ ਉਹਨਾਂ 'ਚ 7 ਲੌਂਗ, 7 ਇਲਾਇਚੀਆਂ, 7 ਪਤਾਸੇ, 2 ਲੱਡੂ, 1 ਨਾਰੀਅਲ। ਇਹ ਵੀਰੇ ਲਿਖਿਆ ਨਹੀਂ ਕਿਉਂਕਿ ਪੇਜ ਛੋਟਾ ਸੀਗਾ, ਦੇਖਿਆ ਨਹੀਂ ਜਾ ਸਕਦਾ ਜੀ, ਤਾਂ ਹੀ ਮੈਂ ਤੁਹਾਨੂੰ ਬੋਲ ਕੇ ਦੱਸਿਆ। ਦੁਬਾਰੇ ਫਿਰ ਸੁਣ ਲਓ। ਜਦੋਂ ਆਪਣਾ ਇਹ ਕੰਮ ਹੋ ਗਿਆ, 3 ਦਿਨ ਪਹਿਰਾ ਆਪਾਂ ਪੱਟਣ ਲਈ ਅਰਦਾਸ ਕਰਤੀ, ਆਪਣਾ ਪਹਿਰਾ ਪੱਟਿਆ ਗਿਆ। ਜਦੋਂ ਆਪਾਂ ਨੂੰ ਮਹਿਸੂਸ ਹੋ ਗਿਆ ਵੀ ਹਾਂ ਆਪਣਾ ਪਹਿਰਾ ਘੋਰੀ ਦਾ ਪੱਟਿਆ ਗਿਆ, ਉਸ ਦਿਨ ਤੋਂ ਬਾਅਦ 'ਚ 11 ਦਿਨ ਗਿਣ ਲੈਣੇ ਆ। 11ਵੇਂ ਦਿਨ ਕੋਈ ਵੀ ਐਤਵਾਰ ਆਉਂਦਾ ਹੋਵੇ ਤਾਂ ਐਤਵਾਰ ਨੂੰ ਖਵਾਜਾ ਜੀ ਦੀ 1.25 ਕਿਲੋ ਦੀ ਨਿਆਜ਼ ਬਣਾ ਲੈਣੀ ਹੈ ਚੌਲਾਂ ਦੀ। ਉਹ ਕੜਾਹੀ ਹੁੰਦੀ ਆ, ਉਹ ਦੇਣੀ ਜ਼ਰੂਰੀ ਆ ਧੰਨਵਾਦ ਦੇ ਰੂਪ ਦੇ ਵਿੱਚ ਵੀ ਤੁਸੀਂ ਸਾਡਾ ਇਹ ਕੰਮ ਕੀਤਾ, ਤੁਹਾਡਾ ਸ਼ੁਕਰੀਆ। ਖਵਾਜਾ ਪੀਰ ਜੀ ਦੀ ਕੜਾਹੀ ਦੇਣੀ ਆ। 1.25 ਕਿਲੋ ਚੌਲ ਉਬਾਲ ਲੈਣੇ ਆ, ਨਿਆਜ਼ ਬਣਾ ਲੈਣੀ ਆ 1.25 ਕਿਲੋ ਚੌਲਾਂ ਦੀ। ਉਹਦੇ 'ਚ 7 ਲੌਂਗ, 7 ਇਲਾਇਚੀਆਂ, 7 ਪਤਾਸੇ, 2 ਲੱਡੂ ਤੇ 1 ਨਾਰੀਅਲ ਵਿੱਚ ਰੱਖ ਲੈਣਾ ਤੇ ਖਵਾਜਾ ਜੀ ਦੇ ਜਾ ਕੇ ਉੱਥੇ ਫਿਰ ਇਹੀ ਮਾਲਾ ਦਾ ਜਾਪ ਕਰਕੇ ਉਹਨਾਂ ਨੂੰ ਧੰਨਵਾਦ ਦੇ ਕੇ, ਮਹਾਰਾਜ ਤੁਹਾਡੀ ਬਹੁਤ ਕਿਰਪਾ ਹੋਈ ਹੈ ਸਾਡੇ ਤੇ, ਸਾਡੇ ਤੋਂ ਇਹ ਪਹਿਰਾ ਪੱਟਿਆ ਗਿਆ ਤੇ ਤੁਹਾਡੀ 1.25 ਕਿਲੋ ਚੌਲਾਂ ਦੀ ਨਿਆਜ਼ ਮੈਂ ਕੜਾਹੀ ਦੇ ਰੂਪ 'ਚ ਤੁਹਾਨੂੰ ਦੇਣ ਲੱਗਿਆ। ਇੱਦਾਂ ਅਰਦਾਸ ਬੇਨਤੀ ਕਰਕੇ ਜਲ ਪ੍ਰਵਾਹ ਕਰ ਦੇਣੀ ਹੈ। ਫਿਰ ਤੁਹਾਡੇ ਤੇ ਕਦੇ ਵੀ ਘੋਰੀ ਦਾ ਪਹਿਰਾ ਛੇਤੀ ਨਹੀਂ ਆਊਗਾ ਜਿੰਨਾ ਚਿਰ ਕੋਈ ਲਾਉਂਦਾ ਨਹੀਂਗਾ। ਠੀਕ ਹੈ ਜੀ, ਮੰਤਰ ਤੁਹਾਨੂੰ ਦੱਸਣ ਜਾ ਰਹੇ ਹਾਂ। ਮੰਤਰ ਹੈਗਾ ਜੀ, ਆਕਾਸ਼ ਬਾਂਧੂ ਪਤਾਲ ਬਾਂਧੂ, ਲੱਗੇ ਲਗਾਏ ਕਿਸੇ ਦੇ ਸ਼ਬਦ ਬਾਂਧੂ, ਭੂਤ ਪ੍ਰੇਤ ਭੂਤ ਬਾਂਧੂ ਪ੍ਰੇਤ ਬਾਂਧੂ, ਛਿੱਟ ਮੁੱਠ ਬਾਂਧੂ, 12 ਜਾਤਾਂ ਬਾਂਧੂ, ਖਵਾਜਾ ਗਰੀਬ ਨਵਾਜ਼ ਰਹਿਮ ਕਰ, ਰਹਿਮ ਕੀ ਨਜ਼ਰ ਕਰ, ਮੇਰੀ ਦੁਆ ਮਨਜ਼ੂਰ ਕਰ, ਮੇਰੀ ਭਗਤੀ ਗੁਰੂ ਕੀ ਸ਼ਕਤੀ, ਦੇਖਾਂ ਖਵਾਜਾ ਪੀਰ ਆਪ ਦੀ ਕਲਾਮ ਕਾ ਤਮਾਸ਼ਾ। ਮੰਤਰ ਫੇਰ ਦੁਬਾਰਾ ਸੁਣ ਲਓ। ਆਕਾਸ਼ ਬਾਂਧੂ ਪਤਾਲ ਬਾਂਧੂ, ਲੱਗੇ ਲਗਾਏ ਕਿਸੇ ਦੇ ਸ਼ਬਦ ਬਾਂਧੂ, ਭੂਤ ਬਾਂਧੂ ਪ੍ਰੇਤ ਬਾਂਧੂ, ਸਿੱਟ ਮੁੱਠ ਬਾਂਧੂ, 12 ਜਾਤਾਂ ਬਾਂਧੂ, ਖਵਾਜਾ ਗਰੀਬ ਨਵਾਜ਼ ਰਹਿਮ ਕਰ, ਰਹਿਮ ਕੀ ਨਜ਼ਰ ਕਰ, ਮੇਰੀ ਦੁਆ ਮਨਜ਼ੂਰ ਕਰ, ਮੇਰੀ ਭਗਤੀ ਗੁਰੂ ਕੀ ਸ਼ਕਤੀ, ਦੇਖਾਂ ਖਵਾਜਾ ਪੀਰ ਆਪ ਦੀ ਕਲਾਮ ਕਾ ਤਮਾਸ਼ਾ। ਇਹ ਮੰਤਰ ਹੈ ਜੀ। ਇੱਕ ਮਾਲਾ ਹੀ ਜਾਪ ਕਰਨੀ ਆ, ਪਹਿਲੇ 3 ਦਿਨ ਵੀ ਕਰਨੀ ਹੈ ਜਦੋਂ ਆਪਾਂ ਅਲੱਗ-ਅਲੱਗ ਦੋਨੇ ਚੀਜ਼ਾਂ ਦਾ ਸਮਾਨ ਦੇਣਾ। ਜਦੋਂ ਆਪਣਾ ਕੰਮ ਹੋ ਗਿਆ ਉਦੋਂ ਵੀ ਇੱਕ ਮਾਲਾ ਜਾਪ ਕਰਨੀ ਆ। ਮੈਂ ਗਰੰਟੀ ਲੈਂਦਾ ਇਸ ਚੀਜ਼ ਦੀ ਵੀ ਤੁਹਾਡੇ ਤੇ ਘੋਰੀ ਦਾ ਪਹਿਰਾ ਰਹਿ ਜੇ ਜਾਂ ਤੁਹਾਡੇ ਘਰ 'ਚ ਰਹਿ ਜੇ ਜਾਂ ਤੁਹਾਡੀ ਗੱਦੀ ਦੇ ਵਿੱਚ ਰਹਿ ਜੇ।
ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਇਹ ਇੱਕ ਵਿਧੀ ਵੀ ਆ, ਮੰਤਰ ਵੀ ਆ ਤੇ ਇੱਕ ਪ੍ਰਕਿਰਿਆ ਖਵਾਜਾ ਜੀ ਦਾ, ਰਿੰਪੇ ਘੋਰੀ ਜੀ ਦਾ ਪਹਿਰਾ ਪੱਟਣ ਵਾਸਤੇ। ਇਹ ਪਹਿਰਾ ਬਹੁਤ ਔਖਾ ਪੱਟਿਆ ਜਾਂਦਾ, ਪਰ ਇਸ ਵਿਧੀ ਅਨੁਸਾਰ ਆਪਾਂ ਜੇ ਕਰਦੇ ਹਾਂ ਤਾਂ ਪੱਕਾ ਹੀ ਆ ਵੀ ਪਹਿਰਾ ਪੱਟਿਆ ਗਿਆ, ਕਿਉਂਕਿ ਖਵਾਜਾ ਬਲੀ ਤੋਂ ਵੱਡਾ ਕੋਈ ਵੀ ਨਹੀਂ ਗਿਆ। ਧੰਨਵਾਦ ਜੀ ਵੀਡੀਓ ਦੇਖਣ ਲਈ।